ਕਰੋਨਾ ਨਾਲ ਤਾਂ ਪਤਾ ਨਹੀਂ ਮਰਨਾ ਜਾਂ ਨਹੀਂ ਮਰਨਾ, ਪਰ ਗਰੀਬ ਭੁੱਖ ਨਾਲ ਜ਼ਰੂਰ ਮਰੂਗਾ। ਅੱਧਾ ਦਿਨ ਲੰਘ ਗਿਆ, 1 ਰੁਪਈਆ ਨਹੀਂ ਵੱਟਿਆ ਹਜੇ। ਵਾਹਿਗੁਰੂ। ਆਲੂ ਲੋ, ਗੰਢੇ ਲੋ। ਵਾਹ ਓਏ ਮਾਲਕਾ।
ਹਾਂਜੀ ਸੇਠ।
ਹਾਂਜੀ ਸਰਦਾਰ ਜੀ।
ਪਿਆਜ਼ ਕੀ ਭਾਅ ਲਾਏ ਆ?
20 ਰੁਪਏ ਕਿਲੋ ਹੈ ਜੀ।
2 ਕਿਲੋ ਪਾ ਦਿਓ।
ਠੀਕ।
ਆਲੂ ਵੀ ਪਾ ਦਿਓ।
ਲਓ ਜੀ।
ਆ ਲਓ ਜੀ।
ਧੰਨਵਾਦ ਜੀ, ਸ਼ੁਕਰ ਆ ਮਾਲਕਾ।
ਓਏ, ਸਾਰੇ ਗਲੇ ਆਲੂ ਪਿਆਜ਼ ਦੇ ਦਿੱਤੇ ਆ, ਪੈਸੇ ਦੇ ਵਾਪਸ।
ਸਬਜ਼ੀ ਤਾਂ ਤਾਜ਼ੀ ਸੀ ਯਾਰ। ਲਓ ਸਰਦਾਰ ਜੀ। ਤਾਜ਼ੀ ਦਿੱਤੀ ਸੀ ਸਰਦਾਰ ਜੀ, ਵਾਪਸੀ ਕਿਉਂ ਦੇ ਗਏ ਪੈਸੇ? ਹਾਂ ਪੁੱਤ, ਸਵੇਰ ਦੇ 10 ਰੁਪਏ ਨਹੀਂ ਵੱਟੇ। ਕੋਈ ਨਹੀਂ, ਸ਼ਾਮ ਨੂੰ ਆਟਾ ਤੇ ਬੇਬੇ ਦੀ ਦਵਾਈ ਮੈਂ ਲੈ ਕੇ ਆਵਾਂ। ਵਾਹ ਓਏ ਰੱਬਾ, ਅੱਗੇ ਤਾਂ ਤੇਰੇ ਬਾਰੇ ਸੁਣਿਆ ਸੀ, ਅੱਜ ਤਾਂ ਸਾਬਤ ਹੀ ਕਰ।
ਸਹੀ ਗੱਲ ਆ ਬਾਈ, ਸਾਰੇ ਮੁਲਾਜ਼ਮ ਮਾੜੇ ਨਹੀਂ ਹੁੰਦੇ, ਇਨਸਾਨ ਬਹੁਤ ਵਧੀਆ ਵੀ ਪਏ ਨੇ, ਪਰ ਕੁਝ ਕੁ ਮਾੜੇ ਬੰਦਿਆਂ ਕਰਕੇ ਸਾਰਾ ਪੁਲਿਸ ਮਹਿਕਮਾ ਬਦਨਾਮ ਹੋਇਆ ਪਿਆ।